IPS ਅਫਸਰ ਬਣ ਕੇ ਮਾਨਸਾ ਪਹੁੰਚੇ ਡਾਕਟਰ ਗੁਰਸਿਮਰਤ ਸਿੰਘ ਦਾ ਹੋਇਆ ਸ਼ਾਨਦਾਰ ਸਵਾਗਤ। UPSC ਦਾ ਟੈਸਟ ਕਲੀਅਰ ਕਰਕੇ IPS ਅਫਸਰ ਬਣੇ ਡਾਕਟਰ ਗੁਰਸਿਮਰਤ ਸਿੰਘ ਦਾ ਮਾਨਸਾ ਪਹੁੰਚਣ ਤੇ ਮਾਨਸਾ ਦੇ ਡਾਕਟਰਾਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ ਅਤੇ ਡਾਕਟਰ ਹਰਪਾਲ ਸਿੰਘ ਸਰਾਂ ਦੀ ਅਗਵਾਈ ਹੇਠ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ। ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਬਤੌਰ ਮੈਡੀਕਲ ਅਫਸਰ ਸੇਵਾਵਾਂ ਨਿਭਾ ਚੁੱਕੇ ਡਾਕਟਰ ਕਰਮਜੀਤ ਸਿੰਘ ਦੇ ਪੁੱਤਰ ਗੁਰਸਿਮਰਤ ਸਿੰਘ IPS ਨੇ ਦੱਸਿਆ ਕਿ ਉਸਨੇ ਚਾਰ ਵਾਰ UPSC ਦਾ ਟੈਸਟ ਕਲੀਅਰ ਕੀਤਾ, ਪਰ ਉਹਨਾਂ ਦੇ ਪਿਤਾ ਡਾਕਟਰ ਕਰਮਜੀਤ ਸਿੰਘ ਦਾ ਸੁਪਨਾ ਸੀ ਕਿ ਉਹਨਾਂ ਦਾ ਪੁੱਤਰ IPS ਅਫਸਰ ਬਣੇ ਅਤੇ ਸਾਲ 2024 ਦੇ ਵਿੱਚ UPSC test clear ਕਰਕੇ ਉਹ IPS ਅਫਸਰ ਬਣੇ ਨੇ। ਦੱਸ ਦਈਏ ਕਿ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਇਸ ਨੌਜਵਾਨ ਨੇ UPSC test Punjabi ਭਾਸ਼ਾ ਦੇ ਵਿੱਚ ਕਲੀਅਰ ਕੀਤਾ ਹੈ। IPS doctor Gursimrat Singh ਨੇ ਹੋਰ ਕੀ ਕੁਝ ਕਿਹਾ, ਉਹ ਵੀ ਤੁਸੀਂ ਸੁਣ ਲਵੋ।
ਮੇਰਾ ਨਾਮ ਡਾਕਟਰ ਗੁਰਸਿਮਰਤ ਸਿੰਘ ਹੈ। ਬਹੁਤ ਖੁਸ਼ੀ ਹੈ, ਮੈਂ ਮਾਨਸਾ 'ਚ ਅੱਜ ਆਇਆ। ਮੇਰੇ ਫਾਦਰ ਸਾਹਿਬ ਨੇ ਵੀ ਇੱਥੇ ਬਤੌਰ ਮੈਡੀਕਲ ਅਫਸਰ ਇੱਥੇ 3-4 ਸਾਲ ਸਰਵਿਸ ਦਿੱਤੀ ਹੈ ਤੇ ਸਟਰਗਲ ਸਰ, ਮੈਂ MBBS ਕੀਤੀ ਖੁਦ। ਪਾਪਾ ਦੇ ਫੁੱਟਸਟੈਪ ਤੇ ਚੱਲਦੇ ਹੋਏ ਮੈਂ MBBS GMC Patiala ਤੋਂ ਕੀਤੀ, 2015 ਤੋਂ ਸਟਾਰਟ 2020 ਤੱਕ, ਤੇ ਫਿਰ ਬਤੌਰ ਸਿਵਲ ਸਰਵਿਸ ਪ੍ਰੀਖਿਆ ਦੀ ਤਿਆਰੀ ਨਾਲ ਨਾਲ ਕਰਦਾ ਰਿਹਾ ਤੇ ਹੁਣ ਇੱਕ IPS service join ਕਰਾਂਗਾ 2024।
ਅੱਛਾ, ਬਹੁਤ ਸਾਰੇ ਨੌਜਵਾਨ ਹੋਰ ਵੀ ਨੇ ਜਿਹੜੇ IPS ਦੀ ਤਿਆਰੀ ਕਰਦੇ ਆ, ਪਹਿਲੇ ਅਟੈਂਪਟ ਜਾਂ ਦੂਸਰੇ ਅਟੈਂਪਟ 'ਚ ਨਹੀਂ ਕਲੀਅਰ ਹੁੰਦਾ, ਉਹ ਕਿਤੇ ਨਾ ਕਿਤੇ ਡੀਮੋਟੀਵੇਟ ਹੋ ਜਾਂਦੇ ਆ, ਉਹਨਾਂ ਨੂੰ ਕੀ ਸਮਝਾਉਣਾ ਚਾਹੁੰਦੇ?
ਮੇਰੀ ਸਟੋਰੀ ਦਾ ਇਹੀ ਰਿਹਾ ਕਿ ਸੰਘਰਸ਼ ਕਰਦੇ ਰਹੋ ਤੇ ਪੇਸ਼ੈਂਸ ਤੇ ਪਰਸੀਵਰੈਂਸ ਦੀ ਬਹੁਤ ਇੰਪੋਰਟੈਂਸ ਹੈ ਇਹ UPSC journey 'ਚ। ਤੁਸੀਂ ਜੇ ਮਿਹਨਤ ਕਰਦੇ ਰਹੋਗੇ, ਇੱਕ ਨਾ ਇੱਕ ਦਿਨ ਤੁਹਾਨੂੰ ਸਫਲਤਾ ਹਾਸਿਲ ਹੋ ਹੀ ਜਾਏਗੀ। ਤੇ ਬਟ ਤੁਸੀਂ ਮਿਹਨਤ ਤੇ ਲਗਨ ਨਾਲ ਆਪਣੀ ਓਨੈਸਟ ਹੋ ਕੇ ਜੇ ਮਿਹਨਤ ਕਰਦੇ ਰਹੋਗੇ ਤਾਂ ਜਿਵੇਂ ਮੈਂ ਵੀ ਪਹਿਲੇ ਅਟੈਂਪਟ 'ਚ ਚਾਰ ਵਾਰ ਸਫਲਤਾ ਹਾਸਲ ਕੀਤੀ UPSC। ਪਹਿਲੇ ਅਟੈਂਪਟ ਮੈਂ ਡੈਨਿਪ ਸਰਵਿਸ 'ਚ ACP Delhi ਸਰਵ ਕੀਤਾ, ਫਿਰ IDS, ਫਿਰ Indian Revenue Service, Customs and GST Excise 'ਚ ਕੀਤਾ ਤੇ ਆਖਿਰਕਾਰ 5-6 ਸਾਲਾਂ ਦੀ ਮਿਹਨਤ ਤੋਂ ਬਾਅਦ ਜੋ ਮੇਰਾ ਟੀਚਾ ਸੀਗਾ, ਜੋ ਮਿੱਥਿਆ ਹੋਇਆ ਸੀਗਾ, ਹੁਣ ਮੈਂ IPS service join ਕਰਾਂਗਾ।
ਮਿਹਨਤ ਕਿੰਨੀ ਕੁ ਰਹੀ, ਕਿੰਨਾ ਕੁ ਜ਼ਿਆਦਾ ਇਸ ਦੇ ਵਿੱਚ ਆਪਾਂ ਨੂੰ ਜਿਹੜਾ ਤਿਆਰੀ ਕਰਨੀ ਪਈ?
ਮਿਹਨਤ ਤਾਂ ਹੈ ਸਰ, 5-6 ਸਾਲ ਦੀ ਮੇਰੀ ਮਿਹਨਤ ਰਹੀ ਹੈ ਤੇ ਰੋਜ਼ 6-7 ਘੰਟੇ, 8 ਘੰਟੇ ਡੇਲੀ ਪੜ੍ਹਨਾ ਪੈਂਦਾ ਹੈ, ਪਰ ਮੈਂ ਆਪਣੀ ਤਿਆਰੀ ਦੌਰਾਨ ਸਭ ਕੁਝ ਬੈਲੈਂਸ ਕਰਦਾ ਰਿਹਾ, ਪ੍ਰੋਪਰ ਨੀਂਦ, ਪ੍ਰੋਪਰ ਡਾਈਟ, ਤੇ ਮੈਂ ਨੈਸ਼ਨਲ ਲੈਵਲ ਬਾਸਕਟਬਾਲ ਪਲੇਅਰ ਵੀ ਹਾਂ, ਤਾਂ ਖੇਡਾਂ ਨੂੰ ਵੀ ਇਕੁਅਲੀ ਅਹਿਮੀਅਤ ਦਿੱਤੀ, ਬਟ ਹਾਂਜੀ, ਪੜ੍ਹਾਈ ਵੱਲ ਵੀ ਉਹਨੂੰ ਪ੍ਰਾਇਓਰਟਾਈਜ਼ ਕਰਕੇ ਮਿਹਨਤ ਵੀ ਪੂਰੀ ਕੀਤੀ।
ਇੱਕ ਪੜ੍ਹਾਈ ਦਾ ਸਫ਼ਰ ਸੀ ਤੇ ਹੁਣ ਜਿਹੜੀਆਂ ਡਿਊਟੀਆਂ ਤੇ ਲਾਇਬਿਲਿਟੀਜ਼ ਵੱਧ ਗਈਆਂ ਨੇ, ਕਿਵੇਂ ਦੇਖਦੇ ਹੋ, ਕੀ ਪਲਾਨਸ ਨੇ ਲੋਕਾਂ ਦੀ ਸੁਵਿਧਾ ਦੇਣ ਤੱਕ ਦੇ?
ਬਤੌਰ IPS police ਅਫਸਰ ਜੁਆਇਨ ਕਰਦਾ, ਆਫਟਰ ਟ੍ਰੇਨਿੰਗ ਤੋਂ ਬਾਅਦ ਇਹੀ ਸੁਪਨਾ ਹੈ ਕਿ ਪੰਜਾਬ ਜਿੱਥੇ ਵੀ ਚਲੋ ਪੋਸਟਿੰਗ ਹੁੰਦੀ ਹੈ, ਜੇ ਪੰਜਾਬ 'ਚ ਪੋਸਟਿੰਗ ਹੁੰਦੀ ਹੈ ਕਿ ਪੰਜਾਬ ਦੀ ਸੇਫਟੀ ਐਂਡ ਸਿਕਿਉਰਿਟੀ ਉਹ ਫਸਟ ਪ੍ਰਾਇਓਰਟੀ ਰਹੇਗੀ ਤੇ ਪੰਜਾਬ 'ਚ ਸਾਰੇ ਸੇਫ ਤੇ ਸੇਫ ਸਿਕਿਉਰ ਫੀਲ ਕਰਨ ਤੇ ਹੋਰ ਜਿਹੜੀ ਸਮੱਸਿਆਵਾਂ ਨੇ ਕ੍ਰਾਈਮ ਦੀ, ਨਸ਼ਿਆਂ ਦੀ, ਉਹ ਸਾਰਿਆਂ ਨੂੰ ਇਕੁਅਲ ਪਾਰਟਿਸਿਪੇਸ਼ਨ ਸਾਰਿਆਂ ਦੀ ਕਰਕੇ ਉਹ ਇਹ ਸਮੱਸਿਆਵਾਂ ਨਜਿੱਠੀਆਂ ਜਾ ਸਕਣ।
ਪੰਜਾਬੀ ਦੀ ਗੱਲ ਕੀਤੀ ਸੀ, ਪੰਜਾਬੀ ਲਿਟਰੇਚਰ ਦੀ, ਤਾਂ ਕੀ ਲੱਗਦਾ ਵੀ ਜਿਹੜੇ ਹੋਰ ਵੀ ਸਟੂਡੈਂਟਸ ਨੇ IPS, UPSC ਕਰਦੇ ਆ, ਉਹਨਾਂ ਨੂੰ ਵੀ ਪੰਜਾਬੀ ਦਾ ਕਿਤੇ ਮਤਲਬ ਕੀ ਕਹਿਣਾ ਚਾਹੋਗੇ ਪੰਜਾਬੀ ਨੂੰ ਉਤਸ਼ਾਹਿਤ ਕਰਨ ਦੇ ਲਈ?
ਪੰਜਾਬੀ ਲਿਟਰੇਚਰ ਮੇਰਾ ਆਪਸ਼ਨਲ ਸਬਜੈਕਟ ਸੀ UPSC, ਜਿਸ ਦੇ ਥਰੂ ਮੈਂ ਸਫਲਤਾ ਹਾਸਿਲ ਕੀਤੀ ਹੈ। I think Punjabi literature ਬਹੁਤ ਵਧੀਆ ਇੱਕ ਸਬਜੈਕਟ ਹੈ ਜਿਸ 'ਚ ਤੁਸੀਂ ਵਧੀਆ ਸਕੋਰ ਕਰ ਸਕਦੇ ਹੋ ਤੇ ਇਸ ਦੇ ਨਾਲ ਹੀ ਤੁਸੀਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਵਧਾਵਾ ਦੇ ਸਕਦੇ ਹੋ ਤੇ ਪੰਜਾਬੀਅਤ ਨੂੰ ਹੋਰ ਪ੍ਰਮੋਟ ਕਰ ਸਕਦੇ ਹੋ। ਸੋ ਬਹੁਤ ਇੱਕ ਅੱਛਾ ਪਲੇਟਫਾਰਮ ਹੈ ਪੰਜਾਬੀ ਭਾਸ਼ਾ ਦੇ ਥਰੂ ਇਸ ਪ੍ਰੀਖਿਆ ਨੂੰ ਸਫਲਤਾ ਹਾਸਲ ਕਰਨਾ ਸਰ।
ਜਿਸ ਦਿਨ ਟੈਸਟ ਕਲੀਅਰ ਦੀ ਤੁਹਾਨੂੰ ਪਤਾ ਲੱਗਦਾ, ਘਰੇ ਕਿਸ ਤਰ੍ਹਾਂ ਦਾ ਮਾਹੌਲ ਸੀ?
ਘਰੇ ਸਭ ਖੁਸ਼ ਸੀ। ਮੇਰੇ ਪੇਰੈਂਟਸ ਦਾ ਇਹ ਸੁਪਨਾ ਸੀ ਸ਼ੁਰੂ ਤੋਂ ਹੀ ਕਿ ਸਾਡਾ ਬੇਟਾ IAS ਜਾਂ IPS ਅਫਸਰ ਬਣੇ ਤੇ ਘਰੇ ਬਹੁਤ ਖੁਸ਼ ਸੀ। ਇੱਕਦਮ ਇੰਨੇ ਸਾਰੇ ਫੋਨ ਆਏ, ਇੰਨੇ ਸਾਰਿਆਂ ਨੇ ਵਧਾਈਆਂ ਦਿੱਤੀਆਂ, ਰਿਸ਼ਤੇਦਾਰਾਂ ਨੇ, ਪਾਪਾ ਦੇ ਫਰੈਂਡਸ ਨੇ, ਤੇ ਬਹੁਤ ਉਤਸ਼ਾਹ ਤੇ ਖੁਸ਼ੀ ਸੀ ਜੀ।
ਸਰ, ਤਿੰਨ ਵਾਰ ਟਰਾਈ ਕੀਤਾ ਸੀਗਾ, ਤਿੰਨੇ ਵਾਰ ਸਿਲੈਕਸ਼ਨ ਹੋਈ। ਕਿਹੜੀ ਕਿਹੜੀ ਬੈਚ ਦੇ ਵਿੱਚ ਸੀ ਥੋੜ੍ਹਾ ਜਿਹਾ?
2021 ਬੈਚ ਡੈਨਿਪਸ, 2022 batch IDES defence estate service, 2023 ਚ IRS ਤੇ 2024 ਵਾਲੇ ਐਗਜ਼ਾਮ ਚ ਇੰਡੀਅਨ ਪੁਲਿਸ ਸਰਵਿਸ 'ਚ ਹੁਣ ਜੁਆਇਨ ਕਰਾਂਗਾ ਜੀ।
ਸਰ, ਸ਼ੁਭ ਨਾਮ ਜੀ?
ਡਾਕਟਰ ਕਰਮਜੀਤ ਸਿੰਘ।
ਤੁਹਾਡੇ ਬੱਚੇ ਨੇ IPS crack ਕੀਤਾ ਹੈ, ਹੁਣ IPS ਦੇ ਤੌਰ ਤੇ ਜੁਆਇਨ ਕਰਨਾ ਹੈ। ਕੀ ਕੀ ਮਤਲਬ ਮੋਟੀਵੇਸ਼ਨ ਰਹੀ, ਕਿਸ ਤਰੀਕੇ ਦਾ ਮਾਹੌਲ ਜਿਹੜਾ ਬਣਾਉਣਾ ਪੈਂਦਾ ਘਰ ਦੇ ਵਿੱਚ ਬੱਚੇ ਨੂੰ ਬਣਾਉਣ ਲਈ?
ਹਾਂਜੀ, ਮੈਂ ਬਤੌਰ ਮੈਡੀਕਲ ਅਫਸਰ ਇਸ ਮਾਨਸਾ ਦੀ ਧਰਤੀ ਤੇ ਸਰਵ ਕੀਤਾ ਹੈ ਤੇ ਸ਼ੁਰੂ ਤੋਂ ਹੀ ਮੇਰਾ ਇਹ ਇਰਾਦਾ ਹੁੰਦਾ ਸੀਗਾ ਤੇ ਖਾਹਿਸ਼ ਵੀ ਸੀ ਕਿ ਮੈਂ ਇੱਕ UPSC ਜਾਂ PCS service 'ਚ ਆਵਾਂ ਤੇ ਆਖਰ 2018 ਦੇ ਵਿੱਚ ਮੈਂ PCS join ਕੀਤਾ, ਪਰ ਉਹ ਇਸ ਤਰ੍ਹਾਂ ਸੀਗਾ ਕਿ ਉਹਦੇ ਵਿੱਚ ਮੇਰੀ ਪੇ ਪ੍ਰੋਟੈਕਟ ਨਹੀਂ ਹੋਈ। ਇਸ ਕਰਕੇ ਮੈਂ ਆਪਣੇ ਪੇਰੈਂਟ ਡਿਪਾਰਟਮੈਂਟ ਹੈਲਥ ਦੇ ਵਿੱਚ ਰਿਵਰਸ਼ਨ ਲਈ ਤੇ ਉਸ ਤੋਂ ਬਾਅਦ ਇਸ ਤੋਂ ਮੈਂ MD forensic medicine ਵੀ ਕੀਤੀ ਹੈ। ਤੇ ਉਹਨਾਂ ਦੇ ਨਾਲ ਨਾਲ ਜਦੋਂ ਮੇਰਾ ਬੇਟਾ ਡਾਕਟਰ ਗੁਰਸਿਮਰਤ ਸਿੰਘ MBBS ਕਰਦਾ ਸੀਗਾ, ਇਹ ਮੈਨੂੰ ਦੇਖਿਆ ਕਰਦਾ ਸੀਗਾ ਕਿ ਪਾਪਾ ਦੇਖੋ, ਹੇਠਾਂ ਬੈਠ ਕੇ, ਮੈਂ ਕਦੇ ਵੀ ਕੁਰਸੀ ਤੇ ਬੈਠ ਕੇ ਨਹੀਂ ਪੜ੍ਹਿਆ, ਰਾਤੀ ਹੇਠਾਂ ਬੈਠ ਕੇ ਮੈਂ ਪੜ੍ਹਦਾ ਹੁੰਦਾ ਸੀਗਾ। ਸ਼ੇਰਜੰਗ ਸਿੰਘ ਨੇ ਦੱਸਿਆ ਕਿ ਮੈਨੂੰ ਨੋਟਸ ਬਣਾਉਣ ਦੀ ਬੜੀ ਚਾਹਨਾ ਵੀ ਹੁੰਦੀ ਸੀਗੀ ਤੇ ਮੇਰੀ ਇੱਕ ਆਦਤ ਸੀ ਕਿ ਹਰ ਇੱਕ ਚੀਜ਼ ਨੂੰ ਮੈਂ ਵੱਖ-ਵੱਖ ਰੰਗਾਂ ਦੇ ਵਿੱਚ ਲਿਖਦਾ ਹੁੰਦਾ ਸੀ। ਜਦੋਂ ਕੋਈ ਮੈਂ ਆਪਣੇ ਇਹ ਤੁਹਾਡੇ ਮਾਧਿਅਮ ਰਾਹੀਂ ਸਰੋਤਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਜਦੋਂ ਸਟੂਡੈਂਟ ਕਿਸੇ ਚੀਜ਼ ਨੂੰ ਆਪਣੇ ਕਿਤਾਬ ਦੇ ਵਿੱਚੋਂ ਪੜ੍ਹ ਕੇ ਲਿਖੇਗਾ ਤਾਂ ਉਹਦੀ ਪੰਜ ਟਾਈਮ ਰਿਵੀਜ਼ਨ ਹੋ ਜਾਂਦੀ ਹੈ। ਤੇ ਸਾਈਕੋਲੋਜਿਸਟ ਇਹ ਕਹਿੰਦੇ ਹਨ ਕਿ ਅਗਰ ਕੋਈ ਚੀਜ਼ ਆਪਾਂ 14 ਵਾਰ ਪੜ੍ਹ ਲਈਏ ਤਾਂ ਉਹ ਸਾਡੇ ਲਈ ਤਕਰੀਬਨ 6 ਮੰਥ ਲਈ ਰਿਟੇਨ ਹੋ ਜਾਂਦੀ ਹੈ। ਤੇ ਉਹ ਪ੍ਰੋਸੈਸ ਲੈ ਕੇ ਹੀ ਮੈਂ ਡਾਕਟਰ ਗੁਰਸਿਮਰਤ ਨੂੰ, ਜਿਹਦਾ ਛੋਟਾ ਨਾਮ ਗੁੱਲੂ ਹੈ, ਤੇ ਗੁੱਲੂ ਨੂੰ ਮੈਂ ਇਹ ਕਿਹਾ ਵੀ ਬੇਟਾ, ਆਪਣੇ ਨੋਟਸ ਬਣਾਓ। ਤੇ ਖਾਸ ਕਰਕੇ ਮੈਂ ਪੰਜਾਬੀ ਲਿਟਰੇਚਰ ਨੂੰ ਪ੍ਰਮੋਟ ਕਰਨਾ ਚਾਹੁੰਦਾ ਸੀਗਾ, ਕਿਉਂਕਿ ਲੇਡੀ ਫਾਤਮਾ 'ਚ ਪੜ੍ਹਿਆ। ਤੇ ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਲੇਡੀ ਫਾਤਮਾ ਦੇ ਬੱਚੇ ਨੂੰ, ਇੰਗਲਿਸ਼ ਮੀਡੀਅਮ ਵਾਲੇ ਬੱਚੇ ਨੂੰ ਤਕਰੀਬਨ ਜਿਹੜੀ ਪੰਜਾਬੀ ਲਿਟਰੇਚਰ ਹੈ ਉਹ ਜਾਂ ਪੰਜਾਬੀ ਆਪਸ਼ਨਲ ਦੀ ਕੰਪਲਸਰੀ ਹੁੰਦੀ ਹੈ, ਉਹ ਚੌਥੀ ਕਲਾਸ ਦੇ ਵਿੱਚ ਲੱਗਦੀ ਹੈ। ਆਪਾਂ ਜਿਹੜੇ ਤੱਪੜਾਂ ਦੇ ਪੜ੍ਹੇ ਹੋਏ ਹਾਂ, ਉਹਨਾਂ ਨੂੰ ਇਹ ਪਹਿਲੀ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਇਹ ਇੱਕ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਪੰਜਾਬੀ ਲਿਟਰੇਚਰ ਦੇ ਵਿੱਚ ਪੇਪਰ ਪਾਸ ਕਰਨਾ। ਤੇ ਹੋਰ ਵੀ ਸਾਡੇ ਕਈ IAS officer ਸਾਹਿਬਾਨ ਤੇ ਇੱਥੋਂ ਦੇ ਮੌਜੂਦਾ DC ਸਾਹਿਬ, ਉਹ ਸਾਡੇ ਪਿੰਡ ਦੇ ਹੀ ਹੈ, ਤੇ ਹੁਣ ਮੈਂ ਉਹਨਾਂ ਨੂੰ ਵੀ ਮਿਲ ਕੇ ਆਇਆ, ਕੁਲਵੰਤ ਸਾਹਿਬ ਨੂੰ, ਉਹ ਵੀ ਪੰਜਾਬੀ ਨੂੰ ਬਹੁਤ ਪ੍ਰਮੋਟ ਕਰਦੇ ਨੇ। ਇੱਕ ਸਾਡੇ ਡਾਕਟਰ ਵਰਿੰਦਰ ਸ਼ਰਮਾ। ਵਰਿੰਦਰ ਸ਼ਰਮਾ ਜੀ ਨੇ, ਉਹ ਵੀ ਪੰਜਾਬੀ ਦੇ ਰਹੇ ਨੇ ਸਟੂਡੈਂਟ, ਉਹ ਵੀ ਪ੍ਰਮੋਟ ਕਰਦੇ ਨੇ। ਤੇ ਮੈਂ ਆਉਣ ਵਾਲੇ ਐਸਪੀਰੈਂਟਸ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਪੰਜਾਬੀ ਮੀਡੀਅਮ ਦੇ ਵਿੱਚ, ਕਈ ਵਾਰ ਬੱਚੇ ਸੋਚਦੇ ਆ ਕਿ ਅਗਰ ਅਸੀਂ IAS ਕਰਨੀ ਆ ਤਾਂ ਅੰਗਰੇਜ਼ੀ ਬਹੁਤ ਜਾਣਨ ਦੀ ਲੋੜ ਹੈ। ਮੈਂ ਤਾਂ ਇਹ ਦੱਸਣਾ ਚਾਹੁੰਦਾ ਕਿ ਪੰਜਾਬੀ ਮੀਡੀਅਮ ਦੇ ਵਿੱਚ ਵੀ IAS, IPS, UPSC ਦੀ ਪ੍ਰੀਖਿਆ ਪਾਸ ਕੀਤੀ ਜਾ ਸਕਦੀ ਹੈ। ਤੇ ਇਸ ਲਈ ਮੈਂ ਇੱਕ ਆਪਣਾ ਚੈਨਲ ਵੀ ਬਣਾਇਆ, ਫ੍ਰੀ ਚੈਨਲ, ਤੇ ਮੈਂ ਉਸ ਚੈਨਲ ਰਾਹੀਂ ਤਕਰੀਬਨ ਰਾਤ ਨੂੰ 10 ਤੋਂ 12 ਵਜੇ ਤੱਕ ਬੱਚੇ ਜਿਹੜੇ ਉਹ ਬੱਚੇ ਨੇ ਜਿਨ੍ਹਾਂ ਕੋਲ ਕੋਈ ਸਿਟੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਪਹੁੰਚ ਨਹੀਂ ਕਰ ਸਕਦੇ, ਉਹਨਾਂ ਲਈ ਮੇਰਾ ਮੈਂ ਨੰਬਰ ਡਿਸਪਲੇ ਕਰ ਦਿੰਦਾ ਤੇ ਉਹ ਮੈਨੂੰ ਕਿਸੇ ਟਾਈਮ ਵੀ ਆਪਣਾ ਮੈਸੇਜ ਦੇ ਕੇ ਮੇਰੇ ਤੋਂ ਫ੍ਰੀ ਗਾਈਡੈਂਸ ਲੈ ਸਕਦੇ ਹਨ।
ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਬੱਚਾ ਇੱਕ MBBS ਕਰੇ, MBBS ਕਰਨ ਤੋਂ ਬਾਅਦ ਉਸ ਤੋਂ ਕੋਈ ਵੱਡੀ ਪੋਸਟ 'ਤੇ ਜਾਵੇ, ਕਿਉਂਕਿ ਕਿਸੇ ਟਾਈਮ ਡਾਕਟਰਸ ਦਾ ਇਹ ਹੁੰਦਾ ਸੀਗਾ ਵੀ ਡਾਕਟਰ ਸਭ ਤੋਂ ਹਾਇਰ, ਮਤਲਬ ਕਾਫੀ ਹਾਇਰ ਪੋਸਟ ਮੰਨੀ ਜਾਂਦੀ ਸੀ। ਹੁਣ ਡਾਕਟਰਸ ਇੰਨੇ ਜ਼ਿਆਦਾ ਹੋ ਗਏ ਔਰ ਸਾਨੂੰ ਜਦੋਂ ਅਸੀਂ ਜੌਬ ਵੀ ਕਰਦੇ ਹਾਂ ਤਾਂ ਸਾਨੂੰ ਵੀ ਲੱਗਦਾ ਹੈ ਜਿਹੜਾ IAS, IPS ਜਿਹੜਾ ਕੇਡਰ ਹੈ, ਉਹ ਸਾਡੇ ਨਾਲੋਂ ਬੈਟਰ ਸਮਾਜ ਵਾਸਤੇ ਕਿਸੇ ਅੱਡ ਰੂਪ 'ਚ। ਡਾਕਟਰ ਤਾਂ ਕਰ ਹੀ ਸਕਦੇ ਆ, ਚਲੋ ਉਹ ਟਰੀਟਮੈਂਟ ਕਰਦੇ ਆ, ਪਰ ਜਦੋਂ ਡਾਕਟਰ ਜਿਹੜਾ ਕਰੀਮ ਹੈ ਉਹ ਅੱਗੇ ਜਾ ਕੇ IAS, IPS ਬਣਦੀ ਹੈ ਤਾਂ ਉਹ ਸਮਾਜ ਦੀ ਹੋਰ ਵੱਧ ਚੜ੍ਹ ਕੇ ਸੇਵਾ ਕਰ ਸਕਦੀ ਹੈ ਉਹਨਾਂ ਕੋਲੇ, ਕਿਉਂਕਿ ਪਾਵਰਸ ਜ਼ਿਆਦਾ ਹੁੰਦੀਆਂ। ਇਸ ਕਰਕੇ ਸਾਨੂੰ ਵੀ ਲੱਗਦਾ ਜੇ ਸਾਡਾ ਬੱਚਾ ਜਾਊਗਾ, ਕਿਉਂਕਿ ਡਾਕਟਰਸ 'ਤੇ ਜਿਹੜੇ ਵੀ ਕਈ ਵਾਰੀ ਅਟੈਕ ਹੁੰਦੇ ਆ, ਡਾਕਟਰਸ ਦੇ ਪ੍ਰਤੀ ਹਿਊਮਿਲੇਸ਼ਨ ਹੁੰਦੀ ਹੈ, ਤੇ ਜੇ ਕੋਈ ਸਾਡਾ ਬੱਚਾ ਹੋਊਗਾ ਡਾਕਟਰ, ਇੱਕ IPS ਬਣੂਗਾ, ਤਾਂ ਉਹਨੂੰ ਇੱਕ ਸਮਝ ਆਊਗੀ ਵੀ ਡਾਕਟਰ, ਜੇ ਕੋਈ ਡਾਕਟਰਸ ਨਾਲ ਕੋਈ ਕਿਸੇ ਤਰ੍ਹਾਂ ਦੀ ਕੋਈ ਮਿਸਬਿਹੇਵ ਕਰਦਾ ਤਾਂ ਉਹ ਸਾਨੂੰ ਜਲਦੀ ਸਾਡੇ ਵਾਸਤੇ ਹੈਲਪਫੁਲ ਹੋਣਗੇ, ਸਾਨੂੰ ਪ੍ਰੋਟੈਕਟ ਕਰਨਗੇ। ਤੇ ਵੈਸੇ ਵੀ ਜਿਹੜਾ ਹੈਗਾ, ਕਿਉਂਕਿ ਇਹ ਸਾਡੇ ਦੋਸਤ ਦਾ ਬੇਟਾ ਹੈ, ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਉਤਸ਼ਾਹ ਹੈਗਾ ਵੀ ਸਾਡਾ ਜਿਹੜਾ ਹੈ ਇਹਨਾਂ ਦੀ, ਸਾਡੇ ਵੀ ਹੋਰ ਜਿਹੜੇ ਬੱਚੇ ਆ ਉਹ ਕੋਈ ਨਾ ਕੋਈ ਹੋਰ ਇਹੋ ਜਿਹੀਆਂ IAS, IRS services, foreign services ਜਿਹੜੀਆਂ ਉਹਨਾਂ ਜਾਣ ਤੇ ਦੇਸ਼ ਵਾਸਤੇ ਹੋਰ ਜ਼ਿਆਦਾ ਲਾਹੇਵੰਦ ਹੋ ਸਕਣ ਤੇ ਸਮਾਜ ਦੀ ਸੇਵਾ ਕਰ ਸਕਣ।